ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚੱਲ ਰਿਹਾ ਨਾਨਕ ਕਾਲਜ ਗੋਡਲਾਡਾ ਵਿਖੇ^{(1)} ਰੋਜਾ ਕਲਾ ਵਿਰਾਸਤੀ ਅਤਿਵੰ뎃 ਮੇਲਾ ਸਤਰੰਗ 2025 ਅਨੁਸ਼ੋਕਤ ਦੇ ਨਾਲ ਸ਼ੁਰੂ ਹੋ ਗਿਆ ਜਿਸ ਦਾ ਰਸਮੀ ਉਦਘਾਟਨ ਸ਼੍ਰੋਮਣੀ ਕਾਲੇਦਲ ਦੇ ਕਾਰਜਕਾਰੀ ਪ੍ਰਧਾਨ ਅਤੇ ਸਾਬਕਾ ਮੈਂਬਰ ਰਾਜ ਸਭਾ ਬਬਲਵਿੰਦਰ ਸਿੰਘ ਪੁੰਦੜ ਨੇ ਕੀਤਾ ਅੱਜ ਇਸ ਸਤਰੰਗ ਵਿਰਾਸਤੀ ਮੇਲੇ ਦੇ ਦੂਜੇ ਦਿਨ ਦਿਲਰਾਜ ਸਿੰਘ ਪੁੰਦੜ ਵਿਦਾਇਕ ਪ੍ਰਿੰਸੀਪਲ ਗੁਦਰਾਮ ਅਤੇ ਪੰਜਾਬੀ ਗਿੱਧਾ ਕੋਚ ਪਾਲ ਸਿੰਘ ਸਮਾਉਂ ਸਮੇਤ ਵਿਸ਼ੇਸ਼ ਸ਼ਖਸੀਅਤਾਂ ਨੇ ਸ਼ੁਰੂਆਤ ਕੀਤੀ ਹੈ ਬਿਟੂ ਬਡਲਾਡਾ ਦੀ ਰਿਪੋਰਟ ਕੇ ਆਰਟੀ ਨਿਊਜ਼ ਨੈਟਵਰਕ ਭਾਈ ਜੀ ਅੱਜ ਗੁਰਨਾਨਕ ਕਾਲਜ ਚ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਗੁਰਨਾਨਕ ਕਾਲਜ ਬਡਲਾਡਾ ਮੇਰਾ ਆਪਣਾ ਕਾਲਜ ਹੈ ਜਿੱਦੇ ਵਿੱਚ ਮੈਂ ਗ੍ਰੈਜੂਏਸ਼ਨ ਇੱਥੋਂ ਹੀ ਕਰੀਆ ਤੇ ਬੜੀਆਂ ਮਿਹਨਤਾਂ ਕਰਿਆ ਨੇ ਕਲਾਕਾਰ ਹੀ ਇੱਥੋਂ ਬਣਿਆ ਸੋ ਗੁਰਨਾਨਕ ਕਾਲਜ ਬੜਲਾਡਾ ਦੇ ਵਿੱਚ ਜੋ ਸਤਰੰਗ ਮੇਲਾ ਗਾ ਹਰ ਸਾਲ ਕਰਾਉਂਦੇ ਨੇ ਤੇ ਪਿਛਲੀ ਵਾਰ ਵੀ ਸਾਰਾ ਇਹ ਮੇਲੇ ਦਾ ਜਿਹੜਾ ਸੀਗਾ ਸਾਰਾ ਸਾਡੇ ਕੋਲੇ ਸੀ ਬੜਾ ਸੋਹਣਾ ਰੰਗ ਬੰਨਿਆ ਤੇ ਅੱਜ ਵੀ ਅਸੀਂ ਇਸ ਮੇਲੇ ਦੇ ਵਿੱਚ ਆਏ ਤੇ ਬਹੁਤ ਚੰਗਾ ਲੱਗਿਆ ਤੇ ਇਲਾਕੇ ਦਾ ਬਹੁਤ ਵੱਡਾ ਮਾਣ ਹੈ ਗੁਰਨਾਨਕ ਕਾਲਜ ਸੋ ਮੈਂ ਕਾਲਜ ਦੇ ਪ੍ਰਿੰਸੀਪਲ ਸਾਹਿਬ ਡਾਕਟਰ ਨਰੇਂਦਰ ਜੀ ਤੇ ਵਾਈਸ ਪ੍ਰਿੰਸੀਪਲ ਡਾਕਟਰ ਰੇਖਾ मैम ਜੀ ਤੇ ਸਮੁਸਤ ਆਪ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਨੂੰ ਮੁਬਾਰਕਾਂ ਵੀ ਦਿੰਦੇ ਆ ਵੀ ਐਡਾ ਸੋਹਣਾ ਮੇਲਾ ਉਹਨਾਂ ਨੇ ਆਯੋਜਿਤ ਕੀਤਾ ਹੋਇਆ ਜਿੱਥੇ ਸਾਰ ਕਲਾਕਾਰ ਇਸ ਮੇਲ ਦੇ ਵਿੱਚ ਪਹੁੰਚਿਆ ਸੋ ਮੈਨੂੰ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਕਿਉਂਕਿ ਮੇਰਾ ਆਪਣਾ ਕਾਲਜ ਹੈ ਸੋ ਇਸ ਕਾਲਜ ਨੇ ਬਹੁਤ ਵੱਡੇ ਵੱਡੇ ਫਨਕਾਰ ਪੈਦਾ ਕਰੇ ਨੇ ਸੋ ਇੱਥੇ ਆ ਕੇ ਬਹੁਤ ਚੰਗਾ ਲੱਗਿਆ ਹੋਰ ਕੀ ਸੰਦੇਸ਼ ਦੇਣਾ ਚਾਹੋਗੇ ਕਾਲਜ ਦੇ ਬੱਚਿਆਂ ਨੂੰ ਵਿਦਿਆਰਥੀਆਂ ਨੂੰ ਬਸ ਇਹੀ ਕਹਿਣਾ ਚਾਹਾਂਗੇ ਵੀ ਅਸੀਂ ਵੀ ਇਸ ਕਾਲਜ ਦੇ ਵਿੱਚੋਂ ਪੜ੍ਹੇ ਆ ਤੇ ਇਸ ਕਾਲਜ ਕਾਲਜ ਦੇ ਵਿੱਚੋਂ ਹੀ ਅਸੀਂ ਕਲਾਕਾਰ ਬਣੇ ਆ ਤੁਸਾਰੀ ਇਸ ਕਾਲਜ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਨੂੰ ਮੇਰੀ ਤੇਹੀ ਬੇਨਤੀ ਹੈ ਕਿ ਦਿਲ ਲਾ ਕੇ ਪੜੋ ਕਾਲਜ ਦੀ ਹਰ ਐਕਟੀਵਿਟੀ ਵਿੱਚ ਭਾਗ ਲਿਆ ਕਰੋ ਪਤਾ ਨਹੀਂ ਕੌਣ ਕਿੱਡਾ ਵੱਡਾ 스타 ਇਸ ਕਾਲਜ ਦੇ ਵਿੱਚੋਂ ਪੈਦਾ ਹੋ ਜੇ ਸੋ ਇਹ ਕਾਲਜ ਸਾਡੇ ਇਲਾਕੇ ਦਾ ਮਾਣ ਹੈ ਤੇ ਸਾਡੇ ਇਲਾਕੇ ਦੀ ਸ਼ਾਨ ਹੈ ਤੇ ਸਾਨੂੰ ਤਾਂ ਬਹੁਤ ਜ਼ਿਆਦਾ ਗੁਰਨਾਨਕ ਕਾਲਜ ਬਟਲਾੜ ਦੇ ਬਹੁਤ ਵੱਡਾ ਮਾਣ ਹੈ ਸਰ ਅੱਜ ਗੁਰਨਾਨਕ ਕਾਲਜ ਬਟਲਾੜ ਵਿੱਚ ਪਹੁੰਚੋ ਕੀ ਕਿਹੜਾ ਚਾਹੂੰ ਦੇਖੋ ਗੁਰਨਾਨਕ ਕਾਲਜ ਬਡਲਾਡਾ ਸਾਨੂੰ ਮਾਣ ਹੈ ਸਾਡੇ ਇਲਾਕੇ ਦਾ ਬਹੁਤ ਅਕਾਲਜਾ ਔਰ ਅੱਜ ਪੰਜਾਬ ਚ ਨੀਸ਼ਨਲ ਲੈਵਲ ਤੇ ਇਸ ਕਾਲਜ ਨੂੰ ਮਾਨੇ ਸਭ ਤੋਂ ਵੱਡੀ ਵੱਡੀ ਗੱਲ ਤਾਂ ਇਹ ਹੈ ਵੀ ਨੈਕ ਵੱਲੋਂ ਇਹਨੂੰ ਗ੍ਰੇਡ A++ ਮਿਲਿਆ ਹੋਇਆ ਹੈ ਉਹ ਬਹੁਤ ਵੱਡੀ ਪ੍ਰਾਪਤੀ ਹੈ ਸੈਕੰਡਰਲੀ ਜੋ ਅੱਜ ਇਹ ਇੱਕ ਆਟੋਨਮਸ ਕਾਲਜ ਬਣ ਗਿਆ ਯੂਨੀਵਰਸਿਟੀ ਵੱਲੋਂ ਇਹ ਬਹੁਤ ਵੱਡੀ ਪ੍ਰਾਪਤੀ ਹੈ ਇਹਦਾ ਯੂਨੀਵਰਸਿਟੀ ਬਣ ਸਕਦੀ ਸੀ ਅਸੀਂ ਪਰ ਉਹ ਕਹਿੰਦੇ ਵੀ ਨਹੀਂ ਹਜੇ ਅਸੀਂ 10 ਸਾਲ ਦੀ ਬਣਾਉਣੀ ਸੋ ਅੱਜ ਇਹਨਾਂ ਦਾ ਜਿਹੜਾ ਸਤਰੰਗੀ ਸਤਰੰਗ 2 25 ਮੇਲਾ ਲੱਗਿਆ ਇਹ ਚ ਸੱਤ ਰੰਗ ਇਹਨਾਂ ਨੇ ਲਏ ਨੇ ਵੱਖ-ਵੱਖ ਕਲਾ ਵਿਰਾਸਤ ਤੇ ਵਿਦਿਕ ਨਾਲ ਸੰਬੰਧਿਤ ਇਹਨਾਂ ਨੇ ਅਜੇ ਪ੍ਰੋਗਰਾਮ ਨੇ ਨਮਾਇਸ਼ ਲਾਈ ਹੈ ਬਹੁਤ ਵੱਡੀ ਔਰ ਜਦੋਂ ਅਸੀਂ ਨਮਾਇਸ਼ ਦੀ ਗੱਲ ਕਰਦੇ ਹਾਂ ਅਸੀਂ ਦੇਖਿਆ ਵੀ ਆ ਚਾਰ ਪੰਜ ਗੱਲਾਂ ਬਈ ਸੀ ਹੋਣੀਆਂ ਪਰ ਤੁਸੀਂ ਜਦੋਂ ਤੁਸੀਂ ਨਮਾਇਸ਼ ਦੇਖਣ ਜਾਓਗੇ ਤੁਸੀਂ ਲਗੋਗੇ ਯਾਰ ਬਾਕੀ ਅਸੀਂ ਕਿਸੇ ਈ ਜੁਗ ਵਿੱਚ ਆ ਗਏ ਆ ਜਿੱਥੇ ਤੁਸੀਂ ਮਤਲਬ ਤੁਹਾਨੂੰ ਕੋਈ ਤੁਹਾਡੇ ਦਿਮਾਗ 'ਚ ਵਾਧਾ ਹੁੰਦਾ ਸੋ ਇਸ ਕਰਕੇ ਅੱਜ ਦੀ ਜਿਹੜੀ ਨਮਾਇਸ਼ ਹੈ ਜਿੱਥੇ ਸਾਰਾ ਵਿਰਾਸਤੀ ਦਿਖਾਇਆ ਗਿਆ ਪੂਰਾ ਵਿਰਾਸਤ ਦਿਖਾਈ ਗਈ ਹੈ ਕਲਾ ਤੇ ਵਿਰਾਸਤ ਦੋਨੇ ਇਕੱਠੇ ਕਰਕੇ ਇਹਨਾਂ ਨੇ ਨਾਮਵਿੱਦਕ ਸਿਸਟਮ ਨਾਲ ਜੋੜਿਆ ਹੋਇਆ ਹੈ ਤੋਂ ਬਹੁਤ ਅੱਛਾ ਲੱਗਿਆ ਜੀ ਉਸ ਤੋਂ ਬਾਅਦ ਜਿਹੜਾ ਗਿੱਧਾ ਪੰਗੜਾ ਸਾਰੀਆਂ ਜੰਨੀਆਂ ਵੀ ਮਤਲਬ ਕਲਾਕਿਰਤੀਆਂ ਦਿਖਾਈਆਂ ਨੇ ਇਹਨਾਂ ਨੇ ਹੌਕ ਸੌਂਗ ਦਿਖਾਇਆ ਹੈ ਪੰਜਾਬੀ ਕਲਚਰ ਨੂੰ ਵਿਰਾਸਤ ਮਤਲਬ ਵਿਰਾਸਤ ਜਿਹੜੀ ਪੰਜਾਬੀ ਕਲਜੀ ਹੋਰ ਡਿਵੈਲਪ ਕੀਤਾ ਹੈ ਤੇ ਕਿਤੇ ਕਲਾਕਾਰ ਅੱਜ ਰੌਣੀ ਸਾਹਿਬ ਆਏ ਨੇ ਪ੍ਰਵਿੰਦਰ ਪ੍ਰਭ ਸ਼ਰਨ कौर ਜੋ ਗੁਰੂ ਮਾਨ ਵਾਲੇ ਸਾਰੇ ਜਿਹੜੇ ਕਲਾਕਾਰ ਨੂੰ ਪਕਾਰਦੇ ਨੇ ਉਹ ਆਏ ਨੇ ਪਾਲ ਸਭਾਉ ਜੀ ਆਏ ਨੇ ਹੋਰ ਬੜੇ ਬੜੇ ਕਲਾਕਾਰ ਆਏ ਨੇ ਸਵਰ ਸਿੰਘ ਵਿਰਕ ਜੋ ਸਾਡਾ ਮਤਲਬ ਅਰਜਨਵਾੜੀ ਹੈ ਜਨੇਸ਼ੀ ਗੇਮਿੰਗ ਦੇ ਵਿੱਚ ਰੋਇੰਗ ਦੇ ਵਿੱਚ ਪੀਛ ਲਈ ਹੈ ਸੋ ਕਾਫੀ ਵੱਡੀ ਪੱਧਰ ਤੇ ਲੋਕ ਆਏ ਨੇ ਬਹੁਤ ਇੱਕ ਵਧੀਆ ਇੱਕ ਮਤਲਬ ਐਕਸਪੋਜ਼ਰ ਮਿਲਿਆ ਸਾਰੇ ਲੋਕਾਂ ਨੂੰ ਸੋ ਅਸੀਂ ਇੱਕ ਕਾਲਜ ਦੀ ਪ੍ਰਿੰਸੀਪਲ ਦਾ ਨੰਦਰ ਸਿੰਘ ਜੀ ਅਰੇ ਉਹਨਾਂ ਦੀ ਸੂਚੀ ਟੀਮ ਨੂੰ ਮੈਂ ਧੰਨਵਾਦ ਦੇਣਾ ਚਾਹੁੰਦਾ ਕਿ ਤੁਸੀਂ ਤੁਹਾਡੀ ਮਿਹਨਤ ਰੰਗ ਲਈ ਹੈ ਚਲਕਦੀ ਹੈ ਮਿਹਨਤ ਸਾਰੇ ਜੀ ਸਟਾਫ ਦੀ ਸੋ ਅੱਛਾ ਲੱਗਿਆ ਸਰ ਅੱਜ ਗੁਰਨਾਨਕ ਕਾਲਜ ਭਲਾੜਾ ਵਿੱਚ ਪਹੁੰਚੇ ਹਾਂ ਕੀ ਕਹਿਣਾ ਚਾਹੁੰਦੇ ਗੁਰਨਾਨਕ ਪੌਲੀ ਭਲਾੜਾ ਨੇ ਜਿਹੜਾ ਹੈ ਸਤਰੰਗੀ ਤੇ ਮੇਲਾ ਆਰਗੇਨਾਈਜ਼ ਕੀਤਾ ਹੈ ਜਿਹਦੇ ਵਿੱਚ ਹਰ ਖਿੱਤੇ ਦੇ ਸਟੂਡੈਂਟਸ ਨੇ ਆਧੇ ਪ੍ਰਦਰਸ਼ਨੀਆਂ ਲੈ ਕੇ ਲੋਕਾਂ ਨੂੰ ਜਾਣਕਾਰੂ ਕਰਾਇਆ ਜਿੱਥੇ ਸਾਇੰਸ ਤੋਂ ਲੈ ਕੇ ਇਤਿਹਾਸ ਦੀਆਂ ਚੀਜ਼ਾਂ ਆਈਆਂ ਉੱਥੇ ਸਿੱਖ ਇਤਿਹਾਸ ਹੋਰ ਜਿਹੜੀਆਂ ਸਭਿਤਾਵਾਂ ਤੱਕ ਸਾਰਾ ਕੁਝ ਬੱਚਿਆਂ ਨੇ ਬਹੁਤ ਬੇਹਤਨਾਤਿਸ਼ ਕੀਤਾ ਜਿਹੜੀ ਚੀਜ਼ ਵੇਖਣ ਵਾਲੀ ਗੱਲ ਹੈ ਆਪਣੇ ਇਲਾਕੇ ਦੇ ਇੱਕ ਕਾਲਜ ਦੇ ਵਿੱਚ ਜਦੋਂ ਬੱਚਿਆਂ ਦੀ ਗੱਲ ਕਰਨ ਦਾ ਤਰੀਕਾ ਉਹਨਾਂ ਦਾ ਕੌਨਫੀਡੈਂਸ ਤੇ ਉਹਨਾਂ ਦਾ ਨੋਲੇਜ ਦੇਖੀ ਤਾਂ ਬਾਕੀ ਮਾਨ ਹੋਇਆ ਜਿਹੜਾ ਇੱਥੋਂ ਦਾ ਸਟਾਫ ਹੈ ਜਿਹੜੇ ਇੱਥੋਂ ਦੇ ਬੱਚੇ ਹੈ ਜਿੰਨੀ ਇਹਨਾਂ ਨੇ ਮਿਹਨਤ ਨਾਲ ਚੀਜ਼ ਕੀਤੀ ਹੈ ਇਹ ਬਹੁਤ ਮੈਂ ਤਾਂ ਕਹਿੰਦਾ ਕਿ ਸਫਲ ਚੀਜ਼ ਹੈ ਆਪਣੇ ਇਲਾਕਿਆਂ 'ਚ ਇਹ ਚੀਜ਼ਾਂ ਹੋ ਕੇ ਜਾਣ ਤੇ ਹੋਰ ਵੀ ਤਰੱਕੀਆਂ ਕਰਨ ਬੱਚੇ ਹੋਰ ਵੀ ਮਿਹਨਤਾਂ ਕਰਕੇ ਜ਼ਿੰਦਗੀ ਚੱਕੇ ਬਦਲ ਇਹ ਚੀਜ਼ ਪ੍ਰਮੋਟ ਹੋਣੀ ਚਾਹੀਦੀ ਹੈ ਬਹੁਤ-ਬਹੁਤ ਧੰਨਵਾਦ